ਆ ਇਹ ਟੈਗ ਤਾਂ ਚਾਹੁੰਦੇ ਭਾਊਆਂ ਦਾ, ਪਰ ਲੌਂਡਿਆਂ ਵਿੱਚ ਹੀ ਆਉਂਦੇ ਆ। ਮਾਝਾ ਮਾਝਾ ਹੀ ਕਰਦੇ ਆ ਤੇ ਪਿੰਡ ਨਾ ਸਾਲੇ ਵੜਦੇ।
ਮਾਝਾ ਮਾਝਾ ਵੀ ਕਰਾਂਗੇ, ਲਾ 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 ਵੀ ਆ ਪੱਤ, ਖੁੱਡਾਂ ਬੰਦ ਕਰ ਦਾਂਗੇ ਇੰਨਾ ਕੁ ਸਟਾਕ।
ਤੁਸੀਂ ਜਿੰਨੇ ਬਾਈ ਕੇ ਲਿਖਦੇ ਜੇ ਨਾ, ਸਾਰੇ ਕਤੂਰੇ ਆ ਮੇਰੇ ਲਈ।
ਹਾਂਜੀ, ਕੀ ਹਾਲ ਚਾਲ ਦੋਸਤੋ? Navan Sandhu ਤੇ prem Dhillon ਦੇ ਵਿਚਕਾਰ ਚੱਲ ਰਹੀ ਕੋਲਡ ਵਾਰ ਦੇ ਵਿੱਚ ਹੁਣ prem Dhillon ਨੇ ਡਿਸ ਟਰੈਕ ਲਾਂਚ ਕੀਤਾ, ਜਿਸ ਵਿੱਚ ਉਹਨਾਂ ਨੇ ਦੱਸਿਆ ਕਿ ਕਈ ਸਾਡੇ ਨਾਲ ਖਹਿਣ ਨੂੰ ਫਿਰਦੇ, ਕਈ ਸਾਡੇ ਨਾਲ ਬਹਿ ਕੇ ਮਸ਼ਹੂਰ ਹੋਣ ਨੂੰ ਫਿਰਦੇ ਨੇ ਤੇ ਭਾਊ ਭਾਊ ਕਰਦੇ ਨੇ ਤੇ ਬਟ ਮਾਝਾ ਮਾਝਾ ਕਰਦੇ ਨੇ, ਬਟ ਲੌਂਡੇ ਤਾਂ ਲੌਂਡੇ ਹੀ ਰਹਿੰਦੇ ਨੇ। prem Dhillon ਨੇ ਇਹ ਕਿਹਾ।
ਹੋ ਭਾਵੇਂ ਕੋਈ ਪਾਸਿਓਂ ਤੇ ਭਾਵੇਂ ਕੋਈ ਮਾਝੇ ਚੋਂ ਆ, ਲੌਂਡੇ ਸਾਲੇ ਲੌਂਡੇ ਆ ਤੇ ਲੌਂਡੇ ਰਹਿਣਗੇ।
Navan Sandhu ਨੇ ਵੀ ਕਹਿਤਾ, ਅਸੀਂ ਤਾਂ ਐਦਾਂ ਹੀ ਕਰਾਂਗੇ, ਮਾਝਾ ਮਾਝਾ ਵੀ ਤੇ ਲਾਲਾ ਲਾਲਾ ਵੀ, ਤੇ ਇੰਨਾ ਕੁ ਸਟਾਕ ਹੈ ਕਿ ਖੁੱਡਾਂ ਬੰਦ ਕਰ ਦਾਂਗੇ। ਮੇਨ ਗੱਲ ਇਹ ਕਿ ਦੋਨੋਂ ਮਾਝੇ ਤੋਂ ਇੱਕੇ ਜਗ੍ਹਾ ਦੋਸਤ ਵਾਂਗੂ ਰਹਿੰਦੇ ਸਨ। ਪਹਿਲਾਂ ਇਹ ਦੋਸਤਾਂ ਵਾਂਗੂ ਰਹਿੰਦੇ ਸਨ, ਪਤਾ ਨਹੀਂ ਅਚਾਨਕ ਕੀ ਹੋਇਆ। ਫੇਮ ਚੰਗੇ ਭਲੇ ਦੀ ਮੱਤ ਮਾਰ ਦਿੰਦਾ ਹੈ। ਆਪਣੇ ਆਪਣੇ ਵਿਚਾਰ ਕਮੈਂਟਾਂ ਵਿੱਚ ਦੱਸੋ, ਤੁਹਾਡੇ ਹਿਸਾਬ ਨਾਲ ਕੌਣ ਸਹੀ ਹੈ, ਨਵਾਨ ਜਾਂ ਪ੍ਰੇਮ? ਕਿਉਂਕਿ ਸਪੋਰਟ ਤਾਂ ਦੋਨਾਂ ਨੂੰ ਬਰਾਬਰ ਦੀ ਮਿਲ ਰਹੀ ਹੈ। ਲੋਕ ਨਵਾਨ ਨੂੰ ਸਿੱਧੂ ਦੇ ਨਾਲ ਕੰਪੈਰੀਜ਼ਨ ਵੀ ਕਰ ਰਹੇ ਨੇ ਤੇ ਠੋਕ ਕੇ ਰੱਖਣ ਦੀ ਸਲਾਹ ਵੀ ਦੇ ਰਹੇ ਨੇ prem Dhillon ਨੂੰ, ਕਿਉਂਕਿ prem Dhillon ਨੇ ਪਹਿਲਾਂ ਸਿੱਧੂ ਨਾਲ ਕੁਝ ਚੰਗਾ ਨਹੀਂ ਕੀਤਾ ਸ਼ਾਇਦ, ਉਸ ਦੇ ਰਿਲੇਟਡ ਲੋਕ ਨਵਾਨ ਦੀ ਸਪੋਰਟ ਥੋੜੀ ਜ਼ਿਆਦਾ ਕਰ ਰਹੇ ਨੇ। ਆਪਣੇ ਵਿਚਾਰ ਕਮੈਂਟ ਵਿੱਚ ਜ਼ਰੂਰ ਦੱਸਿਓ, ਚੈਨਲ ਤੇ ਬਣੇ ਰਹੋ ਨਵੇਂ ਅਪਡੇਟ।
लेंगे, बदला जरूर लेंगे डेढ़ फुटिया, लेकिन हर चीज का एक टाइम होता है। असली असली।